ਉਹ ਪਰੇ ਹੋ ਜਾ ਭਾਈ। ਵਾਹਿਗੁਰੂ।
ਦੋ ਜਣੇ ਇਹਦੇ ਨਾਲ ਆ।
ਲੈ ਲੈ ਲੈ, ਕੋਈ ਨਾ।
ਇਹਦੇ ਨਾਲ ਕਿੰਨੇ ਜਾਣਾ ਇਹਦੇ? ਬਾਊ, ਇਹਦੇ ਨਾਲ ਨਾ ਇਹ ਦੋ ਜਣੇ ਆਓ, ਆਪਾਂ ਇਹਨਾਂ ਨੂੰ ਐਂਬੂਲੈਂਸ ਰੱਖੀ ਹੈ ਰੱਖ ਕੇ।
ਐਕਸੀਡੈਂਟ ਕਿੰਨਾ ਹੋਇਆ ਤੁਹਾਡਾ?
ਕੋਈ ਨਹੀਂ।
ਹੈਲੋ, ਕੀ ਮਤਲਬ ਐਕਸੀਡੈਂਟ ਦਾ ਕੀ ਕਾਰਨ ਹੋਇਆ
ਹਾਂਜੀ ਹਾਂਜੀ, ਕਾਲੀ ਦੇ ਕਾਲੀ ਕਰਕੇ ਹੋਇਆ ਲੱਗਦਾ।
ਹੈ? ਅੱਛਾ ਅੱਛਾ।
ਹਾਂ,
ਤੇ ਕਿੰਨੇ ਜਾਣੇ ਫੱਟੜ ਹੋਏ ਆ?
ਦੋ ਜਣੇ।
ਇਹ ਕੀ ਕੀ ਸੱਟ ਕਿੱਥੇ ਲੱਗੀ ਉਹਨਾਂ ਨੂੰ?
ਆਹ ਪਾਟ ਗਿਆ ਮੂੰਹ ਇੱਕ ਦਾ, ਇੱਕ ਦੇ ਲੱਤ ਟੁੱਟ ਗਈ ਸਾਲੀ।
ਅੱਛਾ ਅੱਛਾ ਅੱਛਾ। ਤੇ ਇਹ ਕਿੱਥੇ ਸੀ ਮੁੰਡੇ?
ਮੋਟਰਸਾਈਕਲ ਤੇ।
ਤੇ ਉਹ ਟਰਾਲੀ ਵਾਲਾ ਭੱਜ ਗਿਆ ਲਾ ਕੇ ਟੱਕਰ
ਹਾਂ, ਭੱਜ ਗਿਆ ਉਹ।
ਜਦੋਂ ਐਕਸੀਡੈਂਟ ਹੋਇਆ?
ਮੈਂ ਤੇ ਭਾਜੀ ਜੋ ਵੇਖਿਆ ਨਾ, ਮੈਂ ਤੇ ਵੇਖਿਆ ਵੀ ਟਰਾਲੀ ਅੱਗੇ ਸੀ, ਠੀਕ ਆ, ਤੇ ਇਹ ਬੰਦੇ ਜਦੋਂ ਵੱਜੇ ਆ, ਇੱਥੇ ਡਿੱਗ ਗਏ ਆ।
ਹਾਂ, ਅੱਛਾ ਜੀ। ਤੇ ਕਿੰਨੇ ਕਿੰਨੇ ਜਾਣੇ ਸੀ?
ਹਾਂਜੀ, ਇੰਨਾ ਮੈਂ ਵੇਖਿਆ ਜੀ, ਜੋ ਮੈਂ ਵੇਖਿਆ ਦੋ ਜਣੇ।
ਤੇ ਕਿੱਥੇ ਸੀ ਇਹ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਹੁਣ ਤੇ ਉਹ ਲੱਗਾ ਜੇ, ਉਹ ਵੇਖ ਲਓ ਕਿਹੜਾ ਜੇ।
ਤੇ ਕਿੰਨੇ ਬੰਦਿਆਂ ਨੂੰ ਸੱਟ ਲੱਗੀ ਹੈ?
ਦੋ ਜਣਿਆਂ ਨੂੰ।
ਤੇ ਕਿੱਥੇ ਕਿੱਥੇ ਲੱਗੀ ਉਹਨਾਂ ਨੂੰ?
ਇੱਕ ਦੇ ਅੱਖ ਤੇ ਲੱਗੀ ਆ, ਇੱਕ ਤੇ ਲੱਤ ਤੇ ਲੱਗੀ।
ਅੱਛਾ ਜੀ। ਤੇ ਟਰਾਲੀ ਵਾਲੇ ਉੱਥੋਂ ਦੇ ਭੱਜ ਗਏ ਆ?
ਭੱਜ ਗਏ।
ਭੱਜ ਗਏ, ਪਹਿਲਾਂ ਮਰਜੀ ਖਿਲਾਰੀ, ਬਾਅਦ ਚ ਭੱਜ
ਤੇ ਜਿੱਦਾਂ ਇਹ ਭੱਜ ਗਏ, ਕੀ ਮੰਗ ਹੈ ਤੁਹਾਡੀ? ਇਹਨਾਂ ਦੇ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ?
ਹਾਂਜੀ, ਹੋਣੀ ਚਾਹੀਦੀ ਹੈ।
ਗਏ ਜੀ। ਰੋਕੇ ਤੇ ਕੁਛ ਨਾ ਕੁਛ ਉਹਨਾਂ ਦਾ ਹਾਲ।
ਕੀ ਮਸਲਾ ਹੋਇਆ ਇੱਥੇ?
ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ, ਤਫਤੀਸ਼ ਕਰਨ ਰਹੇ ਆ, ਜੋ ਤਫਤੀਸ਼ ਸਾਹਮਣੇ ਆ ਗਈ ਵੈਸੀ ਕਾਰਵਾਈ ਅਮਲ ਚ ਲਿਆ।
ਹਾਂਜੀ ਜੀ। ਇਹ ਬੰਦੇ ਕਿੱਥੋਂ ਦੇ ਸੀ ਭਾਜੀ?
ਇਹ ਬੰਦੇ ਦੋਨੇ ਦੋਵੇਂ ਕੋਟ ਟੋਡਰਮਲ ਦੇ ਹਨ।
ਹਾਂ।
ਇਹਨਾਂ ਨੂੰ 108 ਐਂਬੂਲੈਂਸ ਤੇ ਅਸੀਂ ਭੇਜਤਾ ਵਾ ਹਸਪਤਾਲ।
ਤੇ ਐਕਸੀਡੈਂਟ ਭਾਜੀ ਕਿਹੜੀ ਚੀਜ਼ ਦਾ ਹੋਇਆ ਵਾ?
ਇਹ ਕਲੀਅਰ ਕਰ ਰਹੇ ਆ, ਕੈਮਰੇ ਕੁਮਰੇ ਚੈੱਕ ਕਰਨੇ ਆ, ਕਿੰਨਾ ਹੋਇਆ, ਕੀ ਹਿਸਾਬ ਕਿਤਾਬ।
ਤੇ ਕੋਈ ਲੈ ਕੋਈ ਕਹਿ ਰਿਹਾ ਟਰਾਲੀ ਮਾਰ ਕੇ ਚਲੀ ਗਈ ਉਹਨਾਂ ਨੂੰ।
ਕਹਿਣ ਦੀ ਲੋਕਾਂ ਦੀ ਕਹਿਣ, ਜਿਹਨਾਂ ਦੀ ਤਸਦੀਕ ਕਰਨ, ਤਫਤੀਸ਼ ਚੱਲਣ ਡਈ ਹੈ, ਤਸਦੀਕ ਕਰ ਲੈਂਦੇ ਹਾਂ, ਜੋ ਵੀ ਹੁੰਦਾ ਵੈਸੇ ਕਾਰਵਾਈ ਲੈ।
ਹਾਲਤ ਉਹਨਾਂ ਦੀ?
ਠੀਕ ਨੇ, ਉਹਦੇ ਹਸਪਤਾਲ ਜਾ ਕੇ ਕਲੀਅਰ ਹੋਏਗਾ।
ਹਾਂ, ਤੇ ਜ਼ਿਆਦਾ ਸੱਟ ਲੱਗੀ ਉਹਨਾਂ ਨੂੰ?
ਸੱਟ ਤੇ ਹੈਗੀ ਹੈ ਸਿਰ 'ਚ, ਇੱਕ ਦੇ ਸਿਰ ਤੇ ਸੱਟ ਹੈ, ਇੱਕ ਦੀ ਲੱਤ ਟੁੱਟੀ ਆ।
ਅੱਛਾ, ਤੇ ਉਹ ਕੋਈ ਜਿਹੜੇ ਇਹਦਾ ਐਕਸੀਡੈਂਟ ਬਾਹਰ ਨਾ ਹੋਇਆ, ਉਹਦਾ ਕੋਈ ਪਤਾ ਲੱਗਾ ਕੁਛ?
ਕਲੀਅਰ ਕਰਨ ਦੇ ਹੁਣੇ, ਕਰ ਲੈਂਦੇ, ਕੈਮਰੇ ਕੁਮਰੇ ਚੈੱਕ ਕਰਨ ਲੱਗਾ ਮੈਂ।
ਉਹ।